ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਅੱਜ ਆਪਾਂ ਗੱਲ ਕਰਨੀ ਹੈ ਜੀ ਅੱਠਵੀਂ ਜਮਾਤ ਵਨ ਹੈ ਇਹ।
ਸਤਿ ਸ੍ਰੀ ਅਕਾਲ। ਹਾਂਜੀ, ਬਿਲਕੁਲ। ਇਹਦੇ ਵਿੱਚ ਕਾਫੀ ਅਲੱਗ-ਅਲੱਗ ਤਰ੍ਹਾਂ ਦੇ ਸਵਾਲ ਨੇ।
ਹਾਂਜੀ, ਪੂਰੇ ਤੀਹ ਸਵਾਲ ਨੇ ਇਹਦੇ ਵਿੱਚ, ਤੇ ਇਹ ਸੂਖਮ ਜੀਵ ਮਤਲਬ ਮਾਈਕਰੋਬਸ, ਫਿਰ ਉਹਨਾਂ ਤੋਂ ਹੁੰਦੀਆਂ ਬਿਮਾਰੀਆਂ ਤੇ ਨਾਲੇ ਜੀਵਿਤ ਤੇ ਨਿਰਜੀਵ ਚੀਜ਼ਾਂ 'ਚ ਕੀ ਫਰਕ ਹੈ, ਇਹੋ ਜਿਹੇ ਵਿਸ਼ਿਆਂ ਤੇ ਨੇ।
ਹੂੰ ਕਾਫੀ ਮਹੱਤਵਪੂਰਨ ਵਿਸ਼ੇ ਨੇ ਇਹ ਅੱਠਵੀਂ ਦੇ ਹਿਸਾਬ ਨਾਲ।
ਬਿਲਕੁਲ। ਤਾਂ ਆਪਣਾ ਮਕਸਦ ਇਹੀ ਹੈ ਕਿ ਇੱਕ ਇੱਕ ਕਰਕੇ ਸਾਰੇ ਸਵਾਲ ਸਮਝੀਏ, ਉਹਨਾਂ ਦਾ ਸਹੀ ਜਵਾਬ ਕੀ ਹੈ ਤੇ ਕਿਉਂ ਹੈ, ਇਹ ਵੀ ਜਾਣੀਏ।
ਹਾਂਜੀ, ਤਾਂ ਕਿ ਸਾਰੇ ਕਨਸੈਪਟ ਚੰਗੀ ਤਰ੍ਹਾਂ ਕਲੀਅਰ ਹੋ ਜਾਣ।
ਹਾਂਜੀ, ਚਲੋ ਫਿਰ ਸ਼ੁਰੂ ਕਰੀਏ ਪਹਿਲੇ ਸਵਾਲ ਤੋਂ।
ਬਿਲਕੁਲ, ਆਪਾਂ ਹਰ ਸਵਾਲ ਨੂੰ ਆਰਾਮ ਨਾਲ ਦੇਖਾਂਗੇ, ਉਹਦੇ ਵਿਕਲਪ ਸਮਝਾਂਗੇ ਤੇ ਫਿਰ ਸਹੀ ਜਵਾਬ ਤੱਕ ਪਹੁੰਚਾਂਗੇ। ਇੱਕ ਤਰ੍ਹਾਂ ਨਾਲ ਵਿਗਿਆਨ ਦੀ ਗਲੀ ਦਾ ਗੇੜਾ ਲਾਵਾਂਗੇ।
ਬਹੁਤ ਵਧੀਆ। ਲੋ ਜੀ, ਪਹਿਲਾ ਸਵਾਲ। ਇੱਕ ਮਰੀਜ਼ ਹੈ, ਉਹਨੂੰ ਦਵਾਈ ਦਿੱਤੀ ਤੇ ਉਹਦੇ ਸਰੀਰ 'ਚ ਜਿਹੜੇ ਨੁਕਸਾਨ ਕਰਨ ਵਾਲੇ ਬੈਕਟੀਰੀਆ ਸੀ, ਉਹ ਮਰ ਗਏ। ਸਵਾਲ ਇਹ ਹੈ ਕਿ ਇਸ ਦਵਾਈ ਨੂੰ ਕੀ ਕਹਿੰਦੇ ਨੇ? ਆਪਸ਼ਨਾਂ ਨੇ ਦਰਦ ਨਿਵਾਰਕ, ਟੀਕੇ, ਪ੍ਰਤੀਜੈਵਿਕ ਤੇ ਪ੍ਰਤੀਰਕਸ਼ਕ।
ਹਾਂਜੀ, ਦੇਖੋ, ਇੱਥੇ ਖਾਸ ਗੱਲ ਇਹ ਹੈ ਕਿ ਦਵਾਈ ਦਾ ਅਸਰ ਸਿੱਧਾ ਬੈਕਟੀਰੀਆ ਤੇ ਹੋ ਰਿਹਾ ਹੈ, ਉਹਨਾਂ ਨੂੰ ਮਾਰ ਰਹੀ ਹੈ। ਤਾਂ ਉਹ ਦਵਾਈਆਂ ਜਿਹੜੀਆਂ ਬੈਕਟੀਰੀਆ ਨੂੰ ਮਾਰਦੀਆਂ ਨੇ ਜਾਂ ਫਿਰ ਉਹਨਾਂ ਨੂੰ ਵਧਣ ਤੋਂ ਰੋਕਦੀਆਂ ਨੇ, ਉਹਨਾਂ ਨੂੰ ਕਹਿੰਦੇ ਨੇ ਪ੍ਰਤੀਜੈਵਿਕ, ਮਤਲਬ ਐਂਟੀਬਾਇਓਟਿਕਸ।
ਅੱਛਾ, ਐਂਟੀਬਾਇਓਟਿਕਸ।
ਹਾਂਜੀ, ਇਸ ਲਈ ਸਹੀ ਜਵਾਬ ਹੈ ਤੀਜਾ, ਪ੍ਰਤੀਜੈਵਿਕ। ਬਾਕੀ ਚੀਜ਼ਾਂ ਦੇ ਕੰਮ ਵੱਖਰੇ ਹੁੰਦੇ ਨੇ। ਦਰਦ ਨਿਵਾਰਕ ਦਰਦ ਘਟਾਉਂਦੇ, ਟੀਕੇ ਬਿਮਾਰੀ ਤੋਂ ਬਚਾਅ ਲਈ ਹੁੰਦੇ ਨੇ।
ਸਮਝ ਗਿਆ। ਤਾਂ ਪ੍ਰਤੀਜੈਵਿਕ ਖਾਸ ਬੈਕਟੀਰੀਆ ਲਈ।
ਹਾਂਜੀ।
ਠੀਕ ਹੈ, ਹੁਣ ਦੂਜਾ ਸਵਾਲ। ਇੱਕ ਕਲਾਸ 'ਚ ਟੀਚਰ ਦੱਸ ਰਹੇ ਨੇ ਕਿ ਕੁਝ ਜੀਵ ਹੁੰਦੇ ਨੇ ਜਿਵੇਂ ਬੈਕਟੀਰੀਆ, ਵਾਇਰਸ, ਉੱਲੀ, ਪ੍ਰੋਟੋਜ਼ੋਆ, ਇਹ ਸਰੀਰ 'ਚ ਵੜ ਕੇ ਬਿਮਾਰੀਆਂ ਕਰ ਦਿੰਦੇ ਨੇ, ਜਿਵੇਂ ਹੈਜ਼ਾ, ਫਲੂ, ਮਲੇਰੀਆ। ਤਾਂ ਇਹ ਜਿਹੜੇ ਬਿਮਾਰੀ ਪੈਦਾ ਕਰਨ ਵਾਲੇ ਜੀਵ ਨੇ, ਇਹਨਾਂ ਨੂੰ ਕੀ ਕਹਿੰਦੇ ਆ? ਵਿਕਲਪ ਨੇ ਰੋਗਾਣੂ, ਟੀਕੇ, ਪ੍ਰਤੀਜੈਵਿਕ, ਪ੍ਰਤੀਰਕਸ਼ਕ।
ਹਾਂਜੀ, ਇਹ ਬਹੁਤ ਮਤਲਬ ਬੇਸਿਕ ਪਰ ਜ਼ਰੂਰੀ ਸ਼ਬਦ ਹੈ। ਕੋਈ ਵੀ ਛੋਟਾ ਜੀਵ ਜਿਹੜਾ ਸਾਡੇ ਅੰਦਰ ਆ ਕੇ ਸਾਨੂੰ ਬਿਮਾਰ ਕਰ ਸਕਦਾ ਹੈ, ਉਹਨੂੰ ਆਪਾਂ ਕਹਿੰਦੇ ਆ ਰੋਗਾਣੂ, ਅੰਗਰੇਜ਼ੀ ਚ ਪੈਥੋਜਨ।
ਅੱਛਾ, ਰੋਗਾਣੂ।
ਹਾਂਜੀ, ਇਹ ਬੈਕਟੀਰੀਆ ਵੀ ਹੋ ਸਕਦਾ ਹੈ, ਵਾਇਰਸ ਵੀ, ਉੱਲੀ ਵੀ, ਪ੍ਰੋਟੋਜ਼ੋਆ ਵੀ। ਸੋ ਇੱਥੇ ਪਹਿਲਾ ਜਵਾਬ ਸਹੀ ਹੈ, ਇੱਕ ਰੋਗਾਣੂ।
ਯਾਨੀ ਕਿ ਇਹ ਇੱਕ ਜਨਰਲ ਨਾਂ ਹੋ ਗਿਆ ਬਿਮਾਰੀ ਵਾਲੇ ਕੀਟਾਣੂਆਂ ਲਈ।
ਠੀਕ ਹੈ ਜੀ।
ਤੀਜਾ ਸਵਾਲ ਇੱਕ ਘਟਨਾ ਬਾਰੇ ਹੈ। ਇੱਕ ਮੁੰਡੇ ਨੂੰ ਨਾ ਕਿਸੇ ਅਵਾਰਾ ਕੁੱਤੇ ਨੇ ਵੱਢ ਲਿਆ।
ਹੂੰ
ਡਾਕਟਰ ਨੇ ਕਿਹਾ ਵੀ ਟੀਕਾ ਲਵਾਓ, ਕਿਉਂਕਿ ਜੇ ਕੁੱਤੇ ਨੂੰ ਕੋਈ ਇਨਫੈਕਸ਼ਨ ਹੋਈ ਤਾਂ ਇੱਕ ਬੜੀ ਖਤਰਨਾਕ ਬਿਮਾਰੀ ਹੋ ਸਕਦੀ ਹੈ ਜਿਹੜੀ ਦਿਮਾਗ ਤੇ ਅਸਰ ਕਰਦੀ ਹੈ।
ਹੂੰ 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 ਹੂੰ
ਪੁੱਛਿਆ ਕਿ ਇਹ ਬਿਮਾਰੀ ਕਿਹੜੀ ਹੈ।
ਹੂੰ
ਵਿਕਲਪ ਨੇ ਹਲਕਾ, ਮਲੇਰੀਆ, ਹੈਜ਼ਾ, ਟਾਈਫਾਈਡ।
ਹੂੰ ਹੂੰ। ਓਹੋ, ਇਹ ਤਾਂ ਬਹੁਤ ਗੰਭੀਰ ਗੱਲ ਹੋ ਸਕਦੀ ਹੈ। ਦੇਖੋ, ਜਦੋਂ ਕੋਈ ਇਨਫੈਕਟਡ ਜਾਨਵਰ, ਖਾਸ ਕਰਕੇ ਕੁੱਤਾ ਵੱਢਦਾ ਹੈ ਨਾ, ਤਾਂ ਉਹਦੀ ਲਾਰ 'ਚ ਵਾਇਰਸ ਹੋ ਸਕਦਾ ਹੈ। ਉਹ ਵਾਇਰਸ ਫਿਰ ਜ਼ਖਮ ਰਾਹੀਂ ਅੰਦਰ ਚਲਾ ਜਾਂਦਾ ਤੇ ਇੱਕ ਬਿਮਾਰੀ ਕਰਦਾ ਜਿਸ ਨੂੰ ਕਹਿੰਦੇ ਨੇ ਹਲਕਾ, ਰੇਬੀਜ਼।
ਰੇਬੀਜ਼, ਅੱਛਾ।
ਹਾਂਜੀ, ਇਹ ਸਿੱਧਾ ਦਿਮਾਗ ਤੇ ਅਸਰ ਕਰਦੀ ਹੈ ਤੇ ਜੇ ਲੱਛਣ ਆ ਜਾਣ, ਫਿਰ ਬਚਣਾ ਬਹੁਤ ਮੁਸ਼ਕਿਲ ਹੈ। ਇਸ ਲਈ ਟੀਕਾ ਲਵਾਉਣਾ ਬਹੁਤ ਜ਼ਰੂਰੀ ਹੁੰਦਾ ਹੈ। ਸੋ ਪਹਿਲਾ ਜਵਾਬ ਇੱਕ ਹਲਕਾ ਸਹੀ ਹੈ।
ਸਹੀ ਗੱਲ ਹੈ। ਤਾਂ ਟੀਕਾਕਰਨ ਕਿੰਨਾ ਜ਼ਰੂਰੀ ਹੈ, ਇੱਥੋਂ ਪਤਾ ਲੱਗਦਾ ਹੈ। ਚੌਥਾ ਸਵਾਲ, ਰਮੇਸ਼ ਹੈ, ਉਹਦਾ ਪੈਰ ਨਾ ਇੱਕ ਜੰਗਾਲ ਲੱਗੀ ਸੂਲ ਤੇ ਵੱਜ ਗਿਆ, ਜ਼ਖਮ ਸੁੱਜ ਗਿਆ। ਡਾਕਟਰ ਨੇ ਕਿਹਾ ਵੀ ਮਿੱਟੀ 'ਚ ਨਾ ਕੁਝ ਜੀਵਾਣੂ ਹੁੰਦੇ ਨੇ, ਉਹ ਇਹੋ ਜਿਹੀ ਸੱਟ ਨਾਲ ਇੱਕ ਖਤਰਨਾਕ ਬਿਮਾਰੀ ਕਰ ਸਕਦੇ ਨੇ। ਇਹ ਕਿਹੜੀ ਹੈ? ਟੈਟਨਸ, ਪੇਚਸ਼, ਇਨਫਲੂਐਂਜ਼ਾ ਜਾਂ ਪੋਲੀਓ?
ਹਾਂਜੀ, ਇਹ ਵੀ ਆਮ ਖਤਰਾ ਹੁੰਦਾ ਹੈ। ਜਦੋਂ ਕੋਈ ਡੂੰਘਾ ਜ਼ਖਮ ਹੋਵੇ ਤੇ ਉਹਦੇ 'ਚ ਮਿੱਟੀ ਜਾਂ ਜੰਗਾਲ ਲੱਗ ਜਾਵੇ। ਮਿੱਟੀ 'ਚ ਨਾ ਇੱਕ ਖਾਸ ਬੈਕਟੀਰੀਆ ਹੁੰਦਾ, ਕਲੋਸਟ੍ਰੀਡੀਅਮ ਟਿਟੀਨੀ। ਜੇ ਉਹ ਜ਼ਖਮ ਰਾਹੀਂ ਅੰਦਰ ਚਲਾ ਜਾਵੇ ਤਾਂ ਉਹ ਇੱਕ ਜ਼ਹਿਰ ਬਣਾਉਂਦਾ, ਜਿਸ ਨਾਲ ਮਾਸਪੇਸ਼ੀਆਂ 'ਚ ਬਹੁਤ ਜ਼ਿਆਦਾ ਜਕੜਨ ਆ ਜਾਂਦੀ ਹੈ। ਖਤਰਨਾਕ ਹੁੰਦੀ ਹੈ ਇਹ।
ਅੱਛਾ।
ਇਸ ਬਿਮਾਰੀ ਨੂੰ ਕਹਿੰਦੇ ਨੇ ਟੈਟਨਸ। ਇਹਦੇ ਤੋਂ ਬਚਾਅ ਲਈ ਵੀ ਟੀਕਾ ਲੱਗਦਾ ਹੈ। ਸੋ ਪਹਿਲਾ ਜਵਾਬ ਇੱਕ ਟੈਟਨਸ ਸਹੀ ਹੈ।
ਠੀਕ ਹੈ, ਤਾਂ ਪਹਿਲੇ 'ਚ ਬੈਕਟੀਰੀਆ ਮਾਰਨ ਲਈ ਐਂਟੀਬਾਇਓਟਿਕ ਤੇ ਇੱਥੇ ਬੈਕਟੀਰੀਆ ਤੋਂ ਬਚਣ ਲਈ ਟੀਕਾ। ਹਮ ਦਿਲਚਸਪ। ਪੰਜਵਾਂ ਸਵਾਲ ਥੋੜਾ ਵੱਖਰਾ। ਮਾਨਵ ਨੇ ਦੇਖਿਆ ਕਿ ਖੰਡ ਦਾ ਘੋਲ ਸੀ, ਉਹਦੇ 'ਚ ਖਮੀਰ ਪਾਇਆ ਤਾਂ ਅਲਕੋਹਲ ਤੇ ਕਾਰਬਨ ਡਾਈਆਕਸਾਈਡ ਬਣ ਗਈ। ਪੁੱਛਿਆ ਕਿ ਜਿਸ ਤਰੀਕੇ ਨਾਲ ਖਮੀਰ ਸ਼ੱਕਰ ਨੂੰ ਅਲਕੋਹਲ 'ਚ ਬਦਲਦਾ, ਉਸ ਪ੍ਰਕਿਰਿਆ ਨੂੰ ਕੀ ਕਹਿੰਦੇ ਨੇ? ਵਿਕਲਪ: ਸਾਹ ਕਿਰਿਆ, ਪਾਸ਼ਚਰੀਕਰਨ, ਖਮੀਰਨ, ਪ੍ਰਕਾਸ਼ ਸੰਸ਼ਲੇਸ਼ਣ।
ਹਾਂਜੀ, ਇਹ ਹੁਣ ਆਪਾਂ ਸੂਖਮ ਜੀਵਾਂ ਦੇ ਫਾਇਦੇ ਵਾਲੇ ਪਾਸੇ ਆ ਗਏ। ਦੇਖੋ, ਖਮੀਰ ਯਾਨੀ ਯੀਸਟ ਇੱਕ ਕਿਸਮ ਦੀ ਉੱਲੀ ਹੈ। ਇਹ ਕੀ ਕਰਦੀ ਹੈ? ਜਦੋਂ ਆਕਸੀਜਨ ਨਾ ਹੋਵੇ ਨਾ, ਤਾਂ ਸ਼ੱਕਰ ਨੂੰ ਤੋੜ ਕੇ ਊਰਜਾ ਲੈਂਦੀ ਹੈ ਤੇ ਨਾਲ ਬਣਾਉਂਦੀ ਹੈ ਅਲਕੋਹਲ ਤੇ ਕਾਰਬਨ ਡਾਈਆਕਸਾਈਡ ਗੈਸ।
ਅੱਛਾ।
ਇਸ ਪੂਰੀ ਪ੍ਰਕਿਰਿਆ ਨੂੰ ਕਹਿੰਦੇ ਨੇ ਖਮੀਰਨ, ਫਰਮੈਂਟੇਸ਼ਨ। ਸ਼ਰਾਬ ਬਣਾਉਣ, ਬ੍ਰੈਡ ਵਗੈਰਾ ਬਣਾਉਣ 'ਚ ਇਹੀ ਕੰਮ ਆਉਂਦੀ ਹੈ। ਸੋ ਤੀਜਾ ਜਵਾਬ ਤਿੰਨ ਖਮੀਰਨ ਸਹੀ ਹੈ।
ਖਮੀਰਨ, ਠੀਕ ਹੈ। ਹੁਣ ਅਗਲਾ ਛੇਵਾਂ ਸਵਾਲ ਲਾਈਕੇਨ ਬਾਰੇ ਹੈ। ਕਹਿੰਦੇ ਲਾਈਕੇਨ ਦੋ ਜੀਵਾਂ ਦੇ ਸਹਿਜੀਵੀ ਸੰਬੰਧ ਨਾਲ ਬਣਦੇ ਨੇ। ਉਹ ਦੋ ਜੀਵ ਕਿਹੜੇ ਨੇ? ਆਪਸ਼ਨ: ਉੱਲੀ ਤੇ ਪ੍ਰੋਟੋਜ਼ੋਆ, ਕਾਈ ਤੇ ਉੱਲੀ, ਜੀਵਾਣੂ ਤੇ ਪ੍ਰੋਟੋਜ਼ੋਆ ਜਾਂ ਕਾਈ ਤੇ ਜੀਵਾਣੂ।
ਇਹ ਕਿ ਨਾ ਕੁਦਰਤ ਦਾ ਬੜਾ ਕਮਾਲ ਦਾ ਨਮੂਨਾ ਨੇ ਸਹਿਜੀਵਤਾ ਦਾ। ਇਹ ਅਸਲ ਵਿੱਚ ਦੋ ਅਲੱਗ-ਅਲੱਗ ਜੀਵ ਹੁੰਦੇ ਨੇ। ਇੱਕ ਹੁੰਦੀ ਹੈ ਕਾਈ ਯਾਨੀ ਐਲਗੀ ਤੇ ਦੂਜੀ ਹੁੰਦੀ ਹੈ ਉੱਲੀ ਯਾਨੀ ਫੰਗਸ।
ਕਾਈ ਤੇ ਉੱਲੀ।
ਹਾਂਜੀ, ਇਹ ਦੋਵੇਂ ਇਕੱਠੇ ਰਹਿੰਦੇ ਨੇ ਤੇ ਇੱਕ ਦੂਜੇ ਦੀ ਮਦਦ ਕਰਦੇ ਨੇ। ਕਾਈ ਹਰੀ ਹੁੰਦੀ ਏ, ਉਹ ਧੁੱਪ ਤੋਂ ਖਾਣਾ ਬਣਾਉਂਦੀ ਏ ਜਿਹੜਾ ਉੱਲੀ ਵਰਤ ਲੈਂਦੀ ਏ, ਤੇ ਉੱਲੀ ਬਦਲੇ ਵਿੱਚ ਕਾਈ ਨੂੰ ਰਹਿਣ ਲਈ ਥਾਂ, ਪਾਣੀ, ਖਣਿਜ ਦਿੰਦੀ ਏ। ਮਤਲਬ ਪੂਰਾ ਟੀਮ ਵਰਕ। ਇਹ ਇੰਨੇ ਘੁਲੇ ਮਿਲੇ ਹੁੰਦੇ ਨੇ ਕਿ ਲੱਗਦਾ ਇੱਕੋ ਹੀ ਚੀਜ਼ ਹੈ। ਸੋ ਦੂਜਾ ਜਵਾਬ ਕਾਈ ਅਤੇ ਉੱਲੀ ਸਹੀ ਹੈ।
ਵਾਹ ਜੀ ਵਾਹ, ਕਮਾਲ ਹੈ ਕੁਦਰਤ। ਸੱਤਵਾਂ ਸਵਾਲ, ਇਹ ਘਰ ਦੀ ਗੱਲ ਹੈ, ਦਹੀਂ।
ਨਿਰਮਾਣ ਨੇ ਦੇਖਿਆ ਕਿ ਗਰਮ ਦੁੱਧ ਰਾਤ ਨੂੰ ਰੱਖਿਆ, ਸਵੇਰੇ ਨੂੰ ਦਹੀਂ ਬਣ ਗਿਆ। ਕਹਿੰਦੇ ਇਹ ਕਿਹੜੇ ਬੈਕਟੀਰੀਆ ਕਰਕੇ ਹੋਇਆ? ਪੈਨੀਸਿਲੀਅਮ, ਰਾਈਜ਼ੋਬੀਅਮ, ਖਮੀਰ ਜਾਂ ਲੈਕਟੋਬੈਸਿਲਸ?
ਦਹੀਂ ਤਾਂ ਆਪਾਂ ਸਾਰੇ ਹੀ ਖਾਂਦੇ ਆ ਤੇ ਇਹਨੂੰ ਬਣਾਉਣ ਦਾ ਸਿਹਰਾ ਜਾਂਦਾ ਹੈ ਇੱਕ ਖਾਸ ਬੈਕਟੀਰੀਆ ਨੂੰ, ਜਿਸ ਦਾ ਨਾਂ ਹੈ ਲੈਕਟੋਬੈਸਿਲਸ।
ਲੈਕਟੋਬੈਸਿਲਸ।
ਹਾਂਜੀ, ਇਹ ਬੈਕਟੀਰੀਆ ਦੁੱਧ ਦੀ ਸ਼ੱਕਰ ਲੈਕਟੋਜ਼ ਨੂੰ ਲੈਕਟਿਕ ਐਸਿਡ 'ਚ ਬਦਲ ਦਿੰਦਾ। ਉਹੀ ਐਸਿਡ ਫਿਰ ਦੁੱਧ ਦੇ ਪ੍ਰੋਟੀਨ ਨੂੰ ਜਮਾ ਦਿੰਦਾ ਤੇ ਦਹੀਂ ਬਣ ਜਾਂਦਾ। ਸੋ ਚੌਥਾ ਜਵਾਬ ਚਾਰ, ਲੈਕਟੋਬੈਸਿਲਸ।
ਲੈਕਟੋਬੈਸਿਲਸ ਯਾਦ ਰਹੂਗਾ। ਅੱਠਵਾਂ ਸਵਾਲ, ਜਦੋਂ ਬ੍ਰੈਡ ਦਾ ਆਟਾ ਗੁੰਨ ਕੇ ਰੱਖਦੇ ਆਂ, ਉਹ ਫੁੱਲ ਜਾਂਦਾ, ਉਹਦੇ 'ਚ ਬੁਲਬੁਲੇ ਬਣ ਜਾਂਦੇ ਨੇ, ਬ੍ਰੈਡ ਨਰਮ ਬਣਦੀ ਹੈ। ਇਹ ਕਿਹੜੀ ਗੈਸ ਬਣਨ ਕਰਕੇ ਹੁੰਦਾ? Carbon dioxide, oxygen, sulphur dioxide ਜਾਂ ਨਾਈਟ੍ਰੋਜਨ?
ਇਹ ਦੇਖੋ, ਪੰਜਵੇਂ ਸਵਾਲ ਨਾਲ ਹੀ ਜੁੜਿਆ ਹੋਇਆ ਖਮੀਰਨ ਵਾਲੀ ਗੱਲ। ਬ੍ਰੈਡ ਦੇ ਆਟੇ ਵਿੱਚ ਵੀ ਆਮ ਤੌਰ ਤੇ ਖਮੀਰ ਪਾਉਂਦੇ ਨੇ। ਜਦੋਂ ਆਟੇ ਨੂੰ ਥੋੜਾ ਗਰਮ ਜਿਹਾ ਰੱਖਦੇ ਹਾਂ ਤਾਂ ਖਮੀਰ ਆਟੇ ਦੀ ਸ਼ੱਕਰ ਤੇ ਉਹੀ ਖਮੀਰਨ ਵਾਲੀ ਕਿਰਿਆ ਕਰਦਾ, ਐਲਕੋਹਲ ਬਣਦੀ ਹੈ ਤੇ ਨਾਲ ਬਣਦੀ ਹੈ ਕਾਰਬਨ ਡਾਈਆਕਸਾਈਡ ਗੈਸ।
ਅੱਛਾ, ਉਹੀ C O two।
ਹਾਂਜੀ, ਉਹੀ C O two। ਇਹੀ ਗੈਸ ਫਿਰ ਆਟੇ 'ਚ ਫਸ ਕੇ ਬੁਲਬੁਲੇ ਬਣਾਉਂਦੀ ਹੈ ਤੇ ਆਟਾ ਫੁੱਲ ਜਾਂਦਾ। ਸੋ ਪਹਿਲਾ ਜਵਾਬ ਇੱਕ, ਕਾਰਬਨ ਡਾਈਆਕਸਾਈਡ ਸਹੀ ਹੈ।
ਹਾਂਜੀ, ਤਾਂ ਖਮੀਰਨ ਇੱਥੇ ਵੀ ਕੰਮ ਆ ਗਈ। ਠੀਕ ਹੈ। ਨੌਵਾਂ ਸਵਾਲ ਪੌਦਿਆਂ ਦੀ ਬਿਮਾਰੀ ਬਾਰੇ ਹੈ। ਇੱਕ ਕਿਸਾਨ ਨੇ ਦੇਖਿਆ ਤੰਬਾਕੂ ਦੇ ਪੱਤਿਆਂ ਤੇ ਪੀਲੇ ਹਰੇ ਜਿਹੇ ਧੱਬੇ ਪੈ ਗਏ, ਫਸਲ ਘਟ ਗਈ। ਕਹਿੰਦੇ ਇਹ ਬਿਮਾਰੀ ਉਸ ਵਾਇਰਸ ਕਰਕੇ ਹੁੰਦੀ ਹੈ ਜਿਹੜਾ ਪੌਦਿਆਂ 'ਚ ਸਭ ਤੋਂ ਪਹਿਲਾਂ ਲੱਭਿਆ ਗਿਆ ਸੀ। ਉਸ ਵਾਇਰਸ ਦਾ ਨਾਂ ਕੀ ਹੈ? ਵਿਕਲਪ: ਕਣਕ ਦਾ ਕਾਂਗਿਆਰੀ, ਜੀਵਾਣੂ ਝੁਲਸ, ਤੰਬਾਕੂ ਮੋਜ਼ੇਕ ਵਿਸ਼ਾਣੂ, ਸਿਟਰਸ ਕੈਂਕਰ।
ਹਾਂਜੀ, ਇਹ ਵਿਗਿਆਨ ਦੇ ਇਤਿਹਾਸ ਲਈ ਬੜੀ ਅਹਿਮ ਗੱਲ ਹੈ। ਤੰਬਾਕੂ ਦੇ ਪੌਦਿਆਂ 'ਚ ਪੱਤਿਆਂ ਤੇ ਜਿਹੜੇ ਧੱਬੇ ਬਣਦੇ ਨੇ ਨਾ ਮੋਜ਼ੇਕ ਵਰਗੇ, ਉਹ ਤੰਬਾਕੂ ਮੋਜ਼ੇਕ ਵਿਸ਼ਾਣੂ ਕਰਕੇ ਹੁੰਦੇ ਨੇ। T M V ਕਹਿੰਦੇ ਨੇ।
T M V।
ਹਾਂ, ਟੋਬੈਕੋ ਮੋਜ਼ੇਕ ਵਾਇਰਸ। ਇਹ ਅਸਲ ਵਿੱਚ ਪਹਿਲਾ ਵਾਇਰਸ ਸੀ ਜਿਹਨੂੰ ਵਿਗਿਆਨੀਆਂ ਨੇ ਪਛਾਣਿਆ ਸੀ। ਇਸੇ ਨੇ ਵਾਇਰੋਲੋਜੀ ਦੀ ਨੀਂਹ ਰੱਖੀ ਸੀ। ਸੋ ਤੀਜਾ ਜਵਾਬ ਤੀ, ਤੰਬਾਕੂ ਮੋਜ਼ੇਕ ਵਿਸ਼ਾਣੂ ਸਹੀ ਹੈ।
ਪਹਿਲਾ ਵਾਇਰਸ, ਇਹ ਤਾਂ ਯਾਦ ਰੱਖਣ ਵਾਲੀ ਗੱਲ ਹੈ। ਦਸਵਾਂ ਸਵਾਲ ਫਿਰ ਬਿਮਾਰੀ ਬਾਰੇ। ਰਮੇਸ਼ ਨੂੰ ਬੁਖਾਰ ਹੈ, ਖੰਘ ਹੈ, ਸਰੀਰ ਦੁਖਦਾ ਹੈ। ਡਾਕਟਰ ਕਹਿੰਦੇ ਵਾਇਰਸ ਦੀ ਲਾਗ ਹੈ। ਕਿਹੜੀ ਬਿਮਾਰੀ ਹੋ ਸਕਦੀ ਹੈ? ਪੇਚਿਸ਼, ਹੈਜ਼ਾ, ਟਾਈਫਾਇਡ ਜਾਂ ਇਨਫਲੂਐਂਜ਼ਾ?
ਦੇਖੋ, ਬੁਖਾਰ, ਖੰਘ, ਸਰੀਰ ਟੁੱਟਣਾ, ਇਹ ਲੱਛਣ ਆਮ ਤੌਰ ਤੇ ਫਲੂ ਦੇ ਹੁੰਦੇ ਨੇ, ਜਿਸ ਨੂੰ ਇਨਫਲੂਐਂਜ਼ਾ ਕਹਿੰਦੇ ਆ।
ਅੱਛਾ, ਫਲੂ।
ਹਾਂਜੀ, ਇਹ ਬਹੁਤ ਆਮ ਵਾਇਰਲ ਬਿਮਾਰੀ ਹੈ, ਖਾਸ ਕਰਕੇ ਜਦੋਂ ਮੌਸਮ ਬਦਲਦਾ ਹੈ। ਬਾਕੀ ਜਿਹੜੇ ਆਪਸ਼ਨਸ ਨੇ, ਪੇਚਸ਼, ਹੈਜ਼ਾ, ਟਾਈਫਾਈਡ, ਇਹ ਜ਼ਿਆਦਾਤਰ ਬੈਕਟੀਰੀਆ ਕਰਕੇ ਹੁੰਦੇ ਨੇ ਤੇ ਇਹਨਾਂ 'ਚ ਪੇਟ ਖਰਾਬ ਹੋਣ ਵਾਲੇ ਲੱਛਣ ਜ਼ਿਆਦਾ ਹੁੰਦੇ ਨੇ। ਸੋ ਇਹਨਾਂ ਲੱਛਣਾਂ ਲਈ ਚੌਥਾ ਜਵਾਬ ਚਾਰ, ਇਨਫਲੂਐਂਜ਼ਾ ਸਹੀ ਲੱਗ ਰਿਹਾ ਹੈ।
ਠੀਕ ਹੈ, ਫਲੂ ਯਾਨੀ ਇਨਫਲੂਐਂਜ਼ਾ। ਹੁਣ ਗਿਆਰ੍ਹਵਾਂ ਸਵਾਲ, ਵਾਇਰਸਾਂ ਬਾਰੇ ਇੱਕੋ ਹੋਰ ਬੇਸਿਕ ਜਿਹੀ ਗੱਲ। ਕਹਿੰਦੇ ਕੁਝ ਸੂਖਮ ਜੀਵ ਆਪਣੇ ਆਪ ਪ੍ਰਜਨਨ, ਮਤਲਬ ਆਪਣੀ ਗਿਣਤੀ ਨਹੀਂ ਵਧਾ ਸਕਦੇ। ਉਹਨਾਂ ਨੂੰ ਵਧਣ ਲਈ ਇੱਕ ਮੇਜ਼ਬਾਨ ਸੈੱਲ ਚਾਹੀਦਾ ਹੈ।
ਇਹਨਾਂ ਨੂੰ ਕੀ ਕਹਿੰਦੇ ਆ? ਉੱਲੀ, ਜੀਵਾਣੂ, ਅਮੀਬਾ ਜਾਂ ਵਿਸ਼ਾਣੂ?
ਇਹਨਾਂ ਵਾਇਰਸਾਂ ਦੀ ਸਭ ਤੋਂ ਖਾਸ ਪਹਿਚਾਣ ਹੈ। ਬਾਕੀ ਜਿਵੇਂ ਬੈਕਟੀਰੀਆ, ਉੱਲੀ, ਅਮੀਬਾ, ਇਹ ਪੂਰੇ ਸੈੱਲ ਹੁੰਦੇ ਨੇ। ਇਹ ਆਪੇ ਵੰਡੇ ਜਾਂਦੇ ਨੇ ਜੇ ਹਾਲਾਤ ਠੀਕ ਹੋਣ। ਪਰ ਵਾਇਰਸ ਉਹ ਸੈੱਲ ਨਹੀਂ ਹੁੰਦੇ, ਉਹ ਸਿਰਫ ਮਤਲਬ ਜੈਨੇਟਿਕ ਮਟੀਰੀਅਲ ਤੇ ਪ੍ਰੋਟੀਨ ਦੇ ਕਣ ਹੁੰਦੇ ਨੇ।
ਅੱਛਾ, ਸਿਰਫ ਕਣ।
ਹਾਂਜੀ, ਤੇ ਆਪਣੀ ਗਿਣਤੀ ਵਧਾਉਣ ਲਈ ਇਹਨਾਂ ਨੂੰ ਕਿਸੇ ਜੀਵਿਤ ਸੈੱਲ ਦੇ ਅੰਦਰ ਜਾਣਾ ਪੈਂਦਾ ਹੈ, ਚਾਹੇ ਉਹ ਬੈਕਟੀਰੀਆ ਦਾ ਹੋਵੇ, ਪੌਦੇ ਦਾ, ਜਾਨਵਰ ਦਾ ਜਾਂ ਸਾਡਾ। ਉੱਥੇ ਜਾ ਕੇ ਉਸ ਸੈੱਲ ਦੀ ਮਸ਼ੀਨਰੀ ਵਰਤਦੇ ਨੇ। ਸੋ ਚੌਥਾ ਜਵਾਬ ਵਿਸ਼ਾਣੂ ਸਹੀ ਹੈ।
ਯਾਨੀ ਵਾਇਰਸ ਬਿਨਾਂ ਕਿਸੇ ਹੋਰ ਦੇ ਕੰਮ ਨਹੀਂ ਕਰ ਸਕਦੇ। ਇਹ ਗੱਲ ਵੱਖਰੀ ਹੈ ਇਹਨਾਂ 'ਚ। ਬਾਰ੍ਹਵਾਂ ਸਵਾਲ, ਪ੍ਰਵੀਨ ਨੇ ਰੋਟੀ ਤੇ ਕਾਲੇ ਰੂੰ ਵਰਗੇ ਧੱਬੇ ਦੇਖੇ। ਟੀਚਰ ਨੇ ਦੱਸਿਆ ਇਹ ਰਾਈਜ਼ੋਪਸ ਨਾਂ ਦੀ ਉੱਲੀ ਹੈ। ਇਹ ਕੀ ਚੀਜ਼ ਹੈ?
ਰਾਈਜ਼ੋਪਸ ਬਹੁਤ ਆਮ ਉੱਲੀ ਹੈ। ਇਹਨੂੰ ਬ੍ਰੈਡ ਮੋਲਡ ਜਾਂ ਕਾਲੀ ਉੱਲੀ ਵੀ ਕਹਿ ਦਿੰਦੇ ਨੇ। ਇਹ ਸਿੱਲੀ ਰੋਟੀ, ਫਲ ਜਾਂ ਹੋਰ ਇਹੋ ਜਿਹੇ ਚੀਜ਼ਾਂ ਤੇ ਬੜੀ ਛੇਤੀ ਉੱਗ ਜਾਂਦੀ ਹੈ। ਪਹਿਲਾਂ ਚਿੱਟੀ ਰੂੰ ਵਰਗੀ ਹੁੰਦੀ ਹੈ, ਫਿਰ ਜਦੋਂ ਇਹਦੇ ਸਪੋਰ ਬਣਦੇ ਨੇ, ਉਹ ਕਾਲੇ ਹੁੰਦੇ ਨੇ, ਤਾਂ ਕਾਲੀ ਦਿਸਣ ਲੱਗ ਪੈਂਦੀ ਹੈ। ਸੋ ਪਹਿਲਾ ਆਪਸ਼ਨ ਉੱਲੀ ਜੋ ਨਮੀ ਵਾਲੀ ਰੋਟੀ ਤੇ ਉੱਗਦੀ ਹੈ, ਬਿਲਕੁਲ ਠੀਕ ਹੈ।
ਅੱਛਾ, ਘਰਾਂ ਜਿਹੜੀ ਰੋਟੀ ਤੇ ਉੱਲੀ ਲੱਗਦੀ ਹੈ ਉਹ ਰਾਈਜ਼ੋਪਸ ਹੁੰਦੀ ਹੈ। ਤੇਰ੍ਹਵਾਂ ਸਵਾਲ, ਇੱਕ ਮਰੀਜ਼ ਨੂੰ ਤੇਜ਼ ਬੁਖਾਰ ਹੈ, ਖੂਨ 'ਚ ਪ੍ਰੋਟੋਜ਼ੋਆ ਮਿਲਿਆ ਤੇ ਇਹ ਬਿਮਾਰੀ ਮੱਛਰ ਦੇ ਕੱਟਣ ਨਾਲ ਫੈਲਦੀ ਹੈ। ਕਿਹੜੀ ਬਿਮਾਰੀ ਹੈ? ਮਲੇਰੀਆ, ਡੇਂਗੂ, ਪੋਲੀਓ ਜਾਂ ਖਸਰਾ?
ਇੱਥੇ ਤਿੰਨ ਗੱਲਾਂ ਨੇ: ਤੇਜ਼ ਬੁਖਾਰ, ਪ੍ਰੋਟੋਜ਼ੋਆ ਤੇ ਮੱਛਰ। ਇਹ ਤਿੰਨੇ ਮਿਲਾ ਕੇ ਸਿੱਧਾ ਇਸ਼ਾਰਾ ਕਰਦੀਆਂ ਨੇ ਮਲੇਰੀਆ ਵੱਲ।
ਮਲੇਰੀਆ।
ਹਾਂਜੀ, ਮਲੇਰੀਆ ਇੱਕ ਪ੍ਰੋਟੋਜ਼ੋਆ ਕਰਕੇ ਹੁੰਦਾ ਜਿਸ ਦਾ ਨਾਂ ਪਲਾਜ਼ਮੋਡੀਅਮ ਹੈ ਤੇ ਇਹਨੂੰ ਫੈਲਾਉਂਦਾ ਮਾਦਾ ਐਨੋਫਿਲੀਜ਼ ਮੱਛਰ। ਡੇਂਗੂ ਵੀ ਮੱਛਰ ਨਾਲ ਹੁੰਦਾ, ਪਰ ਉਹ ਵਾਇਰਸ ਕਰਕੇ ਹੁੰਦਾ ਹੈ। ਪੋਲੀਓ ਤੇ ਖਸਰਾ ਵੀ ਵਾਇਰਸ ਵਾਲੀਆਂ ਨੇ। ਸੋ ਇੱਥੇ ਪਹਿਲਾ ਜਵਾਬ ਇੱਕ ਮਲੇਰੀਆ ਸਹੀ ਹੈ।
ਤਾਂ ਮੱਛਰ ਨਾਲ ਵੀ ਅਲੱਗ-ਅਲੱਗ ਬਿਮਾਰੀਆਂ ਹੋ ਸਕਦੀਆਂ।
ਹਾਂ।
ਠੀਕ ਹੈ। ਚੌਦ੍ਹਵਾਂ ਸਵਾਲ ਥੋੜਾ ਪ੍ਰਯੋਗ ਵਰਗਾ। ਨਰਿੰਦਰ ਨੇ ਦੋ ਟੋਏ ਪੁੱਟੇ।
ਹਾਂ।
ਟੋਏ A ਵਿੱਚ ਪੋਲੀਥੀਨ ਲਿਫਾਫੇ 'ਚ ਖੇਤੀ ਦਾ ਕੂੜਾ ਪਾਇਆ, ਟੋਏ B ਵਿੱਚ ਬਿਨਾਂ ਲਿਫਾਫੇ ਤੋਂ ਪਾਤਾ।
ਹੂੰ
ਉੱਤੇ ਮਿੱਟੀ ਪਾਤੀ। ਮਹੀਨੇ ਬਾਅਦ ਕੀ ਫਰਕ ਦਿਸੂਗਾ?
ਹਾਂ, ਇਹ ਅਪਘਟਨ ਮਤਲਬ ਡੀਕੰਪੋਜੀਸ਼ਨ ਸਮਝਣ ਲਈ ਹੈ। ਜਿਹੜਾ ਜੈਵਿਕ ਕੂੜਾ ਹੁੰਦਾ, ਜਿਵੇਂ ਪੱਤੇ, ਸਬਜ਼ੀਆਂ ਦੇ ਛਿਲਕੇ, ਉਹਨੂੰ ਮਿੱਟੀ ਦੇ ਸੂਖਮ ਜੀਵ, ਬੈਕਟੀਰੀਆ ਤੇ ਉੱਲੀ ਤੋੜ ਦਿੰਦੇ ਨੇ, ਗਲ ਦਿੰਦੇ ਨੇ। ਪਰ ਇਹਦੇ ਲਈ ਹਵਾ, ਨਮੀ ਤੇ ਸੂਖਮ ਜੀਵਾਂ ਦਾ ਸਿੱਧਾ ਸੰਪਰਕ ਚਾਹੀਦਾ ਹੈ। ਹੁਣ ਟੋਏ ਏ ਵਿੱਚ ਲਿਫਾਫਾ ਆ ਗਿਆ, ਉਹ ਰੁਕਾਵਟ ਬਣ ਗਿਆ, ਸੰਪਰਕ ਘਟ ਗਿਆ।
ਅੱਛਾ।
ਦੇਤੀ ਟੋਏ ਬੀ ਵਿੱਚ ਸਭ ਕੁਝ ਖੁੱਲਾ ਸੀ, ਤਾਂ ਉਥੇ ਅਪਘਟਨ ਤੇਜ਼ੀ ਨਾਲ ਹੋਊਗਾ। ਇਸ ਲਈ ਚੌਥਾ ਨਿਰੀਖਣ ਸਹੀ ਹੋਣਾ ਚਾਹੀਦਾ ਹੈ। ਟੋਏ ਬੀ ਵਿੱਚ ਰਹਿੰਦ ਖੂੰਹਦ ਟੋਏ ਏ ਨਾਲੋਂ ਤੇਜ਼ੀ ਨਾਲ ਅਪਘਟਿਤ ਹੋਇਆ।
ਮਤਲਬ ਪਲਾਸਟਿਕ ਕੁਦਰਤੀ ਗਲਣ ਸੜਨ ਨੂੰ ਰੋਕਦਾ ਹੈ। ਸਹੀ ਗੱਲ ਹੈ। ਪੰਦਰ੍ਹਵਾਂ ਸਵਾਲ, ਇੱਕ ਮਰੀਜ਼ ਨੂੰ ਲਗਾਤਾਰ ਖੰਘ, ਬੁਖਾਰ, ਭਾਰ ਘਟ ਰਿਹਾ ਸੀ। ਪਤਾ ਲੱਗਾ ਤਪਦਿਕ ਹੈ, ਟਿਊਬਰਕਲੋਸਿਸ। ਇਸ ਬਿਮਾਰੀ ਦਾ ਆਮ ਨਾਮ ਕੀ ਹੈ? ਟੀਬੀ, ਖਸਰਾ, ਨਿਮੋਨੀਆ ਜਾਂ ਡੇਂਗੂ?
ਤਪਦਿਕ ਜਾਂ ਟਿਊਬਰਕਲੋਸਿਸ, ਇਹਦਾ ਸਭ ਤੋਂ ਆਮ ਨਾਂ ਹੈਗਾ ਟੀਬੀ।
ਟੀਬੀ।
ਹਾਂਜੀ, ਟੀਬੀ। ਇਹ ਇੱਕ ਗੰਭੀਰ ਬਿਮਾਰੀ ਹੈ ਜਿਹੜੀ ਬੈਕਟੀਰੀਆ ਕਰਕੇ ਹੁੰਦੀ ਹੈ, ਜ਼ਿਆਦਾਤਰ ਫੇਫੜਿਆਂ ਨੂੰ ਅਸਰ ਕਰਦੀ ਹੈ, ਪਰ ਹੋਰ ਥਾਂ ਵੀ ਹੋ ਸਕਦੀ ਹੈ, ਹਵਾ ਨਾਲ ਫੈਲਦੀ ਹੈ। ਸੋ ਪਹਿਲਾ ਜਵਾਬ ਇੱਕ ਟੀਬੀ ਸਹੀ ਹੈ।
ਠੀਕ ਹੈ ਜੀ, ਟੀਬੀ। ਸੋਲ੍ਹਵਾਂ ਸਵਾਲ। ਨਵੀਨ ਦੀ ਮੰਮੀ ਨੇ ਦੁੱਧ ਦਾ ਪੈਕੇਟ ਲਿਆ, ਉਹ ਕਈ ਦਿਨ ਖਰਾਬ ਨਾ ਹੋਇਆ। ਲੇਬਲ ਤੇ ਲਿਖਿਆ ਸੀ ਕਿ ਇਹਨੂੰ ਪਹਿਲਾਂ ਬਹੁਤ ਗਰਮ ਕਰਕੇ ਫਿਰ ਛੇਤੀ ਨਾਲ ਠੰਡਾ ਕੀਤਾ ਗਿਆ ਤਾਂ ਕਿ ਕੀਟਾਣੂ ਮਰ ਜਾਣ। ਇਸ ਤਰੀਕੇ ਨੂੰ ਕੀ ਕਹਿੰਦੇ ਨੇ? ਖਮੀਰਨ, ਪਾਸਚਰੀਕਰਨ, ਟੀਕਾਕਰਨ ਜਾਂ ਨਸਬੰਦੀ?
ਦੁੱਧ ਨੂੰ ਖਰਾਬ ਹੋਣ ਤੋਂ ਬਚਾਉਣ ਲਈ ਇਹ ਬਹੁਤ ਮਸ਼ਹੂਰ ਤਰੀਕਾ ਹੈ। ਇਹਦੇ 'ਚ ਦੁੱਧ ਨੂੰ ਲਗਭਗ ਸੱਤਰ ਡਿਗਰੀ ਸੈਂਟੀਗ੍ਰੇਡ ਤੱਕ ਗਰਮ ਕਰਦੇ ਨੇ ਥੋੜੇ ਜਿਹੇ ਸਮੇਂ ਲਈ, ਪੰਦਰਾਂ ਤੀਹ ਸੈਕਿੰਡ, ਤੇ ਫਿਰ ਇੱਕਦਮ ਠੰਡਾ ਕਰ ਦਿੰਦੇ ਨੇ। ਇਸ ਨਾਲ ਜ਼ਿਆਦਾਤਰ ਨੁਕਸਾਨ ਵਾਲੇ ਬੈਕਟੀਰੀਆ ਮਰ ਜਾਂਦੇ ਨੇ, ਪਰ ਦੁੱਧ ਦੇ ਗੁਣਾਂ ਨੂੰ ਘੱਟ ਨੁਕਸਾਨ ਹੁੰਦਾ। ਇਹ ਤਰੀਕਾ ਲੱਭਿਆ ਸੀ ਲੂਈ ਪਾਸਚਰ ਨੇ, ਤਾਂ ਇਹਦੇ ਨਾਂ ਤੇ ਇਹਨੂੰ ਕਹਿੰਦੇ ਨੇ ਪਾਸਚਰੀਕਰਨ।
ਪਾਸਚਰੀਕਰਨ।
ਅੱਛਾ।
ਹਾਂਜੀ।
ਸੋ ਦੂਜਾ ਜਵਾਬ ਪਾਸਚਰੀਕਰਨ ਸਹੀ ਹੈ।
ਇਹ ਨਾਂ ਸੁਣਿਆ ਸੀ ਪਰ ਅੱਜ ਪਤਾ ਲੱਗਾ ਕਿਵੇਂ ਹੁੰਦਾ ਹੈ। ਸਤਾਰ੍ਹਵਾਂ ਸਵਾਲ। ਹਰਪ੍ਰੀਤ ਨੇ ਨਿੰਬੂ ਦੇ ਬੂਟਿਆਂ ਤੇ ਪੱਤਿਆਂ ਤੇ ਫਲਾਂ ਤੇ ਪੀਲੇ ਉਭਰੇ ਜਿਹੇ ਦਾਗ ਦੇਖੇ। ਖੇਤੀ ਵਾਲੇ ਨੇ ਦੱਸਿਆ ਇਹ ਬੈਕਟੀਰੀਆ ਕਰਕੇ ਹੋਈ ਬਿਮਾਰੀ ਹੈ। ਕੀ ਨਾਂ ਇਹਦਾ? ਸਿਟਰਸ ਕੈਂਕਰ, ਤੰਬਾਕੂ ਮੋਜ਼ੇਕ ਵਿਸ਼ਾਣੂ, ਕਣਕ ਦਾ ਕੰਗਿਆਰੀ ਜਾਂ ਮੁਰਝਾਣਾ?
ਹਾਂਜੀ, ਜਿਹੜੇ ਖੱਟੇ ਫਲ ਹੁੰਦੇ ਨੇ, ਨਿੰਬੂ, ਸੰਤਰਾ, ਕਿੰਨੂ, ਉਹਨਾਂ ਦੇ ਬੂਟਿਆਂ ਤੇ ਇਹ ਬਿਮਾਰੀ ਆਮ ਦਿਸ ਜਾਂਦੀ ਹੈ।
ਹੂੰ। ਹੂੰ।
ਪੱਤਿਆਂ, ਟਾਹਣੀਆਂ, ਫਲਾਂ ਤੇ ਨਾ ਭੂਰੇ, ਖੁਰਦਰੇ, ਉਭਰੇ ਜਿਹੇ ਧੱਬੇ ਬਣ ਜਾਂਦੇ ਨੇ ਜਿਨ੍ਹਾਂ ਦੁਆਲੇ ਪੀਲਾ ਘੇਰਾ ਹੁੰਦਾ। ਇਹ ਇੱਕ ਬੈਕਟੀਰੀਆ ਜ਼ੈਂਥੋਮੋਨਾਸ ਕਰਕੇ ਹੁੰਦੀ ਹੈ ਤੇ ਇਹਨੂੰ ਕਹਿੰਦੇ ਨੇ ਸਿਟਰਸ ਕੈਂਕਰ।
ਸਿਟਰਸ ਕੈਂਕਰ।
ਬਿਲਕੁਲ। ਸੋ ਪਹਿਲਾ ਜਵਾਬ ਸਿਟਰਸ ਕੈਂਕਰ ਸਹੀ ਹੈ।
ਠੀਕ ਹੈ ਜੀ। ਅਠਾਰ੍ਹਵਾਂ ਸਵਾਲ। ਇੱਕ ਬੱਚਾ ਵਾਇਰਸ ਦੀ ਲਾਗ ਕਰਕੇ ਉਹਦੀਆਂ ਮਾਸਪੇਸ਼ੀਆਂ ਕਮਜ਼ੋਰ ਹੋ ਗਈਆਂ, ਉਹ ਠੀਕ ਤਰ੍ਹਾਂ ਤੁਰ ਨਹੀਂ ਸਕਦਾ। ਇਸ ਬਿਮਾਰੀ ਨੂੰ ਮੂੰਹ 'ਚ ਪਾਉਣ ਵਾਲੀਆਂ ਬੂੰਦਾਂ ਨਾਲ ਰੋਕਿਆ ਜਾਂਦਾ ਹੈ। ਇਹ ਕਿਹੜੀ ਬਿਮਾਰੀ ਹੈ? ਪੋਲੀਓ, ਖਸਰਾ, ਮਲੇਰੀਆ ਜਾਂ ਟੀਬੀ?
ਹਾਂਜੀ, ਮਾਸਪੇਸ਼ੀਆਂ ਦੀ ਕਮਜ਼ੋਰੀ, ਖਾਸ ਕਰਕੇ ਲੱਤਾਂ ਦਾ ਅਧਰੰਗ ਹੋ ਜਾਣਾ, ਤੇ ਜਿਹਦੇ ਲਈ ਉਹ ਦੋ ਬੂੰਦਾਂ ਜ਼ਿੰਦਗੀ ਦੀਆਂ ਪਿਲਾਈਆਂ ਜਾਂਦੀਆਂ ਨੇ, ਉਹ ਬਿਮਾਰੀ ਹੈਗੀ ਹੈ ਪੋਲੀਓ।
ਹਾਂਜੀ ਹਾਂਜੀ।
ਇਹ ਪੋਲੀਓ ਵਾਇਰਸ ਕਰਕੇ ਹੁੰਦੀ ਹੈ ਜੋ ਨਰਵਸ ਸਿਸਟਮ ਤੇ ਅਸਰ ਕਰਦਾ ਹੈ, ਤੇ ਓਰਲ ਪੋਲੀਓ ਵੈਕਸੀਨ O P V ਨਾਲ ਇਹਦੀ ਰੋਕਥਾਮ ਹੁੰਦੀ ਹੈ। ਸੋ ਪਹਿਲਾ ਜਵਾਬ ਪੋਲੀਓ ਸਹੀ ਹੈ।
ਪੋਲੀਓ, ਬਿਲਕੁਲ। ਇਸ ਵੈਕਸੀਨ ਨੇ ਤਾਂ ਬਹੁਤ ਫਰਕ ਪਾਇਆ। ਉੱਨੀਵਾਂ ਸਵਾਲ ਇੱਕੋ ਹੋਰ ਇਤਿਹਾਸਿਕ ਖੋਜ ਬਾਰੇ ਹੈ। ਲੈਬ ਵਿੱਚ ਇੱਕ ਉੱਲੀ ਦਿਖਾਈ, ਪੈਨੀਸਿਲੀਅਮ ਨੋਟਾਟਮ। ਇਹ ਇੱਕ ਚੀਜ਼ ਬਣਾਉਂਦੀ ਹੈ ਜਿਹੜੀ ਬੈਕਟੀਰੀਆ ਨੂੰ ਮਾਰਦੀ ਹੈ। ਇਹ ਇਸ ਤਰ੍ਹਾਂ ਦੀ ਲੱਭੀ ਗਈ ਪਹਿਲੀ ਚੀਜ਼ ਸੀ। ਕੀ ਨਾਂ ਹੈ ਇਹਦਾ? ਸਟ੍ਰੈਪਟੋਮਾਈਸਿਨ, ਐਲਕੋਹਲ, ਪੈਨੀਸਿਲਿਨ ਜਾਂ ਟੀਕਾ?
ਇਹ ਤਾਂ ਦਵਾਈਆਂ ਦੇ ਇਤਿਹਾਸ ਦੀ ਬਹੁਤ ਵੱਡੀ ਖੋਜ ਸੀ। ਉੱਨੀ ਸੌ ਅਠਾਈ ਵਿੱਚ ਨਾ ਅਲੈਗਜ਼ੈਂਡਰ ਫਲੈਮਿੰਗ ਨੇ ਦੇਖਿਆ ਕਿ ਜਿੱਥੇ ਉੱਲੀ ਪੈਨੀਸਿਲੀਅਮ ਉੱਗੀ ਹੋਈ ਸੀ, ਉੱਥੇ ਨੇੜੇ ਬੈਕਟੀਰੀਆ ਨਹੀਂ ਵਧ ਰਹੇ ਸੀ। ਉਹਨਾਂ ਨੇ ਫਿਰ ਉਸ ਪਦਾਰਥ ਨੂੰ ਵੱਖਰਾ ਕੀਤਾ ਜਿਹੜਾ ਇਹ ਉੱਲੀ ਬਣਾ ਰਹੀ ਸੀ ਤੇ ਉਹਦਾ ਨਾਂ ਰੱਖਿਆ ਪੈਨੀਸਿਲਿਨ।
ਪੈਨੀਸਿਲਿਨ।
ਹਾਂਜੀ, ਇਹ ਦੁਨੀਆ ਦਾ ਪਹਿਲਾ ਪ੍ਰਤੀਜੈਵਿਕ, ਪਹਿਲਾ ਐਂਟੀਬਾਇਓਟਿਕ ਸੀ। ਇਸ ਨੇ ਇਲਾਜ ਵਿੱਚ ਕ੍ਰਾਂਤੀ ਲਿਆਤੀ ਸੀ। ਸੋ ਤੀਜਾ ਜਵਾਬ ਤਿੰਨ, ਪੈਨੀਸਿਲਿਨ ਸਹੀ ਹੈ।
ਕਮਾਲ ਦੀ ਗੱਲ। ਵੀਹਵਾਂ ਸਵਾਲ, ਇੱਕ ਪਰਿਵਾਰ ਨੇ ਬਾਸੀ ਖਾਣਾ ਖਾ ਲਿਆ, ਫਿਰ ਉਲਟੀਆਂ, ਪੇਟ ਦਰਦ ਹੋਇਆ। ਕਾਰਨ ਸੀ ਕਿ ਖਾਣੇ 'ਚ ਕੀਟਾਣੂਆਂ ਨੇ ਜ਼ਹਿਰੀਲੇ ਪਦਾਰਥ ਬਣਾ ਦਿੱਤੇ ਸੀ। ਇਸ ਹਾਲਤ ਨੂੰ ਕੀ ਕਹਿੰਦੇ ਨੇ? ਭੋਜਨ ਸੁਰੱਖਿਆ, ਭੋਜਨ ਦਾ ਜ਼ਹਿਰੀਲਾਪਣ, ਭੋਜਨ ਖਮੀਰਨ ਜਾਂ ਭੋਜਨ ਪ੍ਰੋਸੈਸਿੰਗ।
ਦੇਖੋ, ਜਦੋਂ ਖਾਣਾ ਸਹੀ ਤਰ੍ਹਾਂ ਨਾ ਰੱਖਿਆ ਹੋਵੇ ਜਾਂ ਪੁਰਾਣਾ ਹੋ ਜਾਵੇ, ਤਾਂ ਉਹਦੇ 'ਚ ਬੈਕਟੀਰੀਆ ਜਾਂ ਉੱਲੀ ਵੱਧ ਜਾਂਦੇ ਨੇ। ਕਈ ਵਾਰੀ ਕੀਟਾਣੂ ਨਾ ਖਾਣੇ 'ਚ ਜ਼ਹਿਰੀਲੇ ਪਦਾਰਥ, ਟੌਕਸਿਨ ਛੱਡ ਦਿੰਦੇ ਨੇ। ਜਦੋਂ ਆਪਾਂ ਉਹ ਖਾਣਾ ਖਾਂਦੇ ਹਾਂ ਤਾਂ ਸਾਨੂੰ ਉਲਟੀ, ਦਸਤ, ਪੇਟ ਦਰਦ ਹੁੰਦਾ। ਇਸ ਸਥਿਤੀ ਨੂੰ ਕਹਿੰਦੇ ਨੇ ਭੋਜਨ ਦਾ ਜ਼ਹਿਰੀਲਾਪਣ, ਫੂਡ ਪੋਇਜ਼ਨਿੰਗ।
ਅੱਛਾ, ਫੂਡ ਪੋਇਜ਼ਨਿੰਗ। ਸਵਾਲ, ਅਮਨ ਨੇ ਤਲਾਅ ਦੇ ਪਾਣੀ 'ਚ ਮਾਈਕਰੋਸਕੋਪ ਨਾਲ ਹਰੇ ਧਾਗੇ ਵਰਗੀ ਕਾਈ ਦੇਖੀ। ਉਹਨਾਂ ਜਿਹੜੇ ਕਲੋਰੋਪਲਾਸਟ ਸੀ, ਉਹ ਘੁੰਮੇ ਹੋਏ, ਮਤਲਬ ਸਪਾਈਰਲ ਸੀ। ਇਸ ਕਾਈ ਦਾ ਨਾਂ ਕੀ ਹੈ? ਨੋਸਟੋਕ, ਸਪਾਇਰੋਗਾਇਰਾ, ਰਾਈਜ਼ੋਪਸ ਜਾਂ ਕਲੈਮਾਈਡੋਮੋਨਾਸ?
ਤਾਜ਼ੇ ਪਾਣੀ 'ਚ ਨਾ ਅਕਸਰ ਹਰੇ ਰੰਗ ਦੇ ਲੰਬੇ ਪਤਲੇ ਧਾਗਿਆਂ ਵਰਗੀ ਕਾਈ, ਐਲਗੀ ਦਿਸਦੀ ਹੈ। ਜੇ ਉਹਨੂੰ ਮਾਈਕਰੋਸਕੋਪ 'ਚ ਦੇਖੀਏ ਤਾਂ ਕੁਝ ਕਿਸਮਾਂ 'ਚ ਹਰੇ ਰੰਗ ਦੇ ਕਲੋਰੋਪਲਾਸਟ ਇੱਕ ਰਿਬਨ ਵਾਂਗ ਘੁੰਮੇ ਹੋਏ ਹੁੰਦੇ ਨੇ, ਸਪਾਈਰਲ। ਇਹ ਖਾਸ ਬਣਤਰ ਹੈਗੀ ਹੈ ਸਪਾਇਰੋਗਾਇਰਾ ਦੀ।
ਸਪਾਇਰੋਗਾਇਰਾ।
ਹਾਂਜੀ, ਸੋ ਦੂਜਾ ਜਵਾਬ ਦੋ, ਸਪਾਇਰੋਗਾਇਰਾ ਸਹੀ ਹੈ।
ਠੀਕ ਹੈ ਜੀ। ਬਾਈਵਾਂ ਸਵਾਲ, ਥੋੜਾ ਗੰਭੀਰ ਵਿਸ਼ਾ। ਕਿਸੇ ਮਰੀਜ਼ ਨੂੰ ਗਲਤ ਖੂਨ ਚੜ ਗਿਆ ਤੇ ਉਹਦੇ ਖੂਨ 'ਚ ਇੱਕ ਵਾਇਰਸ ਮਿਲਿਆ ਜਿਹੜਾ ਸਰੀਰ ਦੀ ਬਿਮਾਰੀਆਂ ਨਾਲ ਲੜਨ ਦੀ ਤਾਕਤ ਘਟਾ ਦਿੰਦਾ ਤੇ ਏਡਸ ਕਰਦਾ। ਇਸ ਵਾਇਰਸ ਦਾ ਕੀ ਨਾਂ ਹੈ? Hepatitis virus, rabies virus, H I V virus ਜਾਂ ਇਨਫਲੂਐਂਜ਼ਾ ਵਾਇਰਸ?
ਇੱਕ ਇਹੋ ਜਿਹੀ ਬਿਮਾਰੀ ਹੈ ਜਿਸ 'ਚ ਸਾਡਾ ਇਮਿਊਨ ਸਿਸਟਮ, ਰੋਗਾਂ ਨਾਲ ਲੜਨ ਵਾਲਾ ਸਿਸਟਮ, ਬਹੁਤ ਕਮਜ਼ੋਰ ਹੋ ਜਾਂਦਾ ਹੈ ਤੇ ਇਸ ਦਾ ਕਾਰਨ ਬਣਨ ਵਾਲਾ ਵਾਇਰਸ ਹੈਗਾ ਹੈ H I V, human immuno deficiency virus.
H I V.
ਹਾਂਜੀ, ਇਹ ਖੂਨ ਰਾਹੀਂ, ਹੋਰ ਸਰੀਰਕ ਤਰਲਾਂ ਰਾਹੀਂ ਜਾਂ ਮਾਂ ਤੋਂ ਬੱਚੇ ਨੂੰ ਫੈਲ ਸਕਦਾ ਹੈ। ਇਸ ਲਈ ਸੁਰੱਖਿਅਤ ਖੂਨ ਚੜਾਉਣਾ ਬਹੁਤ ਜ਼ਰੂਰੀ ਹੈ। ਸਹੀ ਜਵਾਬ ਹੈ ਤੀਜਾ, ਐਚ I ਵੀ ਵਿਸ਼ਾਣੂ।
ਐਚ I ਵੀ, ਇੱਕ ਵਾਇਰਸ ਜਿਹੜਾ ਸਾਡੀ ਰੱਖਿਆ ਪ੍ਰਣਾਲੀ ਤੇ ਹੀ ਹਮਲਾ ਕਰਦਾ ਹੈ। ਤੇਈਵਾਂ ਸਵਾਲ ਵਾਤਾਵਰਣ ਬਾਰੇ। ਜੰਗਲਾਂ 'ਚ ਜਦੋਂ ਪੌਦੇ, ਜਾਨਵਰ ਮਰ ਜਾਂਦੇ ਨੇ, ਉਹ ਗਲ ਸੜ ਕੇ ਸਧਾਰਨ ਚੀਜ਼ਾਂ 'ਚ ਬਦਲ ਜਾਂਦੇ ਨੇ, ਮਿੱਟੀ ਵਧੀਆ ਹੋ ਜਾਂਦੀ ਹੈ। ਇਹ ਕੰਮ ਉੱਲੀ ਤੇ, ਇੱਥੇ ਸਰੋਤ 'ਚ ਵਿਸ਼ਾਣੂ ਲਿਖਿਆ ਪਰ ਸ਼ਾਇਦ ਬੈਕਟੀਰੀਆ ਹੋਣਾ, ਹਾਂ, ਇਹੋ ਜਿਹੇ ਜੀਵ ਕਰਦੇ ਨੇ। ਇਹਨਾਂ ਨੂੰ ਕੀ ਕਹਿੰਦੇ ਨੇ? ਪਰਜੀਵੀ, ਉਤਪਾਦਕ, ਨਿਖੇੜਕ ਜਾਂ ਖਪਤਕਾਰ?
ਹਾਂ, ਤੁਸੀਂ ਠੀਕ ਫੜਿਆ, ਸਰੋਤ 'ਚ ਗਲਤੀ ਲੱਗਦੀ ਹੈ। ਵਿਸ਼ਾਣੂ ਇਹ ਕੰਮ ਨਹੀਂ ਕਰਦੇ।
ਕੁਦਰਤ 'ਚ ਜਿਹੜੇ ਮਰੇ ਹੋਏ ਜੀਵ ਹੁੰਦੇ ਨੇ, ਉਹਨਾਂ ਨੂੰ ਤੋੜ ਕੇ ਸਧਾਰਨ ਪਦਾਰਥਾਂ 'ਚ ਬਦਲਣ ਦਾ ਕੰਮ ਮੁੱਖ ਤੌਰ ਤੇ ਬੈਕਟੀਰੀਆ ਤੇ ਉੱਲੀ ਕਰਦੇ ਨੇ।
ਬੈਕਟੀਰੀਆ ਤੇ ਉੱਲੀ।
ਹਾਂਜੀ, ਤੇ ਇਹਨਾਂ ਜੀਵਾਂ ਨੂੰ ਕਹਿੰਦੇ ਨੇ ਨਿਖੇੜਕ, ਡੀਕੰਪੋਜ਼ਰਸ। ਇਹ ਕੁਦਰਤ ਦੇ ਸਫਾਈ ਕਰਮਚਾਰੀ ਨੇ, ਪੌਸ਼ਟਿਕ ਤੱਤ ਵਾਪਸ ਮਿੱਟੀ 'ਚ ਲਿਆਉਂਦੇ ਨੇ। ਸੋ ਤੀਜਾ ਜਵਾਬ ਤਿੰਨ, ਨਿਖੇੜਕ ਸਹੀ ਹੈ।
ਨਿਖੇੜਕ, ਇਹ ਤਾਂ ਬਹੁਤ ਜ਼ਰੂਰੀ ਹੋਏ ਫਿਰ। ਚੌਵੀਵਾਂ ਸਵਾਲ। ਕਿਸਾਨਾਂ ਨੇ ਦੇਖਿਆ ਕਿ ਝੋਨੇ ਦੀ ਫਸਲ ਤੋਂ ਬਾਅਦ ਨਾ ਮਿੱਟੀ ਜ਼ਿਆਦਾ ਉਪਜਾਊ ਹੋ ਗਈ। ਇਹ ਇਸ ਕਰਕੇ ਹੋਇਆ ਕਿ ਕੁਝ ਸੂਖਮ ਜੀਵਾਂ ਨੇ ਹਵਾ ਦੀ ਨਾਈਟ੍ਰੋਜਨ ਨੂੰ ਮਿੱਟੀ 'ਚ ਮਿਲਾ ਦਿੱਤਾ। ਇਹ ਕਿਹੜੇ ਜੀਵ ਨੇ? ਖਮੀਰ, ਨੀਲੀ ਹਰੀ ਕਾਈ, ਪ੍ਰੋਟੋਜ਼ੋਆ ਜਾਂ ਅਮੀਬਾ?
ਹਾਂਜੀ, ਦੇਖੋ, ਹਵਾ 'ਚ ਬਹੁਤ ਸਾਰੀ ਨਾਈਟ੍ਰੋਜਨ ਗੈਸ ਹੁੰਦੀ ਹੈ, ਪਰ ਪੌਦੇ ਉਹਨੂੰ ਸਿੱਧਾ ਨਹੀਂ ਵਰਤ ਸਕਦੇ। ਕੁਝ ਖਾਸ ਸੂਖਮ ਜੀਵ ਹੁੰਦੇ ਨੇ ਜਿਹੜੇ ਇਸ ਹਵਾ ਵਾਲੀ ਨਾਈਟ੍ਰੋਜਨ ਨੂੰ ਇਹੋ ਜਿਹੇ ਰੂਪ 'ਚ ਬਦਲ ਦਿੰਦੇ ਨੇ ਜਿਸ ਨੂੰ ਪੌਦੇ ਵਰਤ ਸਕਣ। ਇਹਨੂੰ ਕਹਿੰਦੇ ਨੇ ਨਾਈਟ੍ਰੋਜਨ ਸਥਿਰੀਕਰਨ, ਨਾਈਟ੍ਰੋਜਨ ਫਿਕਸੇਸ਼ਨ। ਝੋਨੇ ਦੇ ਖੇਤਾਂ 'ਚ ਪਾਣੀ 'ਚ ਰਹਿਣ ਵਾਲੀ ਨੀਲੀ ਹਰੇ ਕਾਈ, ਜਿਸ ਨੂੰ ਸਾਈਨੋਬੈਕਟੀਰੀਆ ਵੀ ਕਹਿੰਦੇ ਨੇ, ਇਹ ਕੰਮ ਬਹੁਤ ਵਧੀਆ ਕਰਦੀ ਹੈ।
ਅੱਛਾ, ਨੀਲੀ ਹਰੀ ਕਾਈ।
ਹਾਂਜੀ, ਇਸ ਨਾਲ ਮਿੱਟੀ 'ਚ ਨਾਈਟ੍ਰੋਜਨ ਵੱਧ ਜਾਂਦੀ ਹੈ, ਉਹ ਉਪਜਾਊ ਹੋ ਜਾਂਦੀ ਹੈ। ਸੋ ਦੂਜਾ ਜਵਾਬ ਦੋ, ਨੀਲੀ ਹਰੇ ਕਾਈ ਸਹੀ ਹੈ।
ਮਤਲਬ ਇਹ ਵੀ ਕਿਸਾਨਾਂ ਦੀ ਮਿੱਤਰ ਹੋਈ। ਪੱਚੀਵਾਂ ਸਵਾਲ। ਆਸ਼ੂ ਦੁੱਧ ਉਬਾਲ ਕੇ ਢੱਕ ਦਿੰਦੀ ਸੀ ਤੇ ਉਹ ਕੱਚੇ ਦੁੱਧ ਨਾਲੋਂ ਜ਼ਿਆਦਾ ਦੇਰ ਠੀਕ ਰਹਿੰਦਾ ਸੀ। ਕਿਹੜਾ ਸਿਧਾਂਤ ਕੰਮ ਕਰ ਰਿਹਾ?
ਇਹ ਤਾਂ ਘਰਾਂ 'ਚ ਆਮ ਕਰਦੇ ਹਾਂ, ਬਹੁਤ ਸੌਖਾ ਤੇ ਅਸਰਦਾਰ ਤਰੀਕਾ ਹੈ। ਦੁੱਧ 'ਚ ਕੁਦਰਤੀ ਤੌਰ ਤੇ ਕੁਝ ਬੈਕਟੀਰੀਆ ਹੁੰਦੇ ਨੇ। ਜਦੋਂ ਆਪਾਂ ਦੁੱਧ ਉਬਾਲਦੇ ਹਾਂ, ਤੇਜ਼ ਗਰਮੀ ਨਾਲ ਉਹਨਾਂ 'ਚੋਂ ਜ਼ਿਆਦਾਤਰ ਮਰ ਜਾਂਦੇ ਨੇ।
ਕੀਟਾਣੂ ਮਰ ਜਾਂਦੇ ਨੇ।
ਹਾਂਜੀ, ਜਦੋਂ ਕੀਟਾਣੂ ਘਟ ਗਏ ਤਾਂ ਦੁੱਧ ਜੇ ਖਰਾਬ ਹੋਣ ਦਾ ਕੰਮ ਹੌਲੀ ਹੋ ਜਾਂਦਾ। ਸੋ ਸਿਧਾਂਤ ਇਹੀ ਹੈ ਕਿ ਦੋ, ਉਬਾਲਣ ਨਾਲ ਰੋਗਾਣੂ ਮਰ ਜਾਂਦੇ ਹਨ।
ਠੀਕ ਹੈ, ਇਹ ਪਾਸਚਰੀਕਰਨ ਵਰਗਾ ਹੀ ਹੋ ਗਿਆ, ਪਰ ਘਰੇਲੂ ਤਰੀਕਾ। ਛੱਬੀਵਾਂ ਸਵਾਲ। ਹਰੀ ਕਾਈ ਖੜੇ ਪਾਣੀ ਤੇ ਦਿਸਦੀ ਹੈ, ਪਰ ਸੁੱਕੇ ਕਟੋਰੇ 'ਚ ਪਏ ਕੰਕਰਾਂ ਤੇ ਨਹੀਂ, ਕਿਉਂ?
ਇਹ ਸਵਾਲ ਜੀਵਿਤ ਤੇ ਨਿਰਜੀਵ ਦੇ ਫਰਕ ਬਾਰੇ ਹੈ। ਹਰੀ ਕਾਈ ਇੱਕ ਜੀਵਿਤ ਚੀਜ਼ ਹੈ ਤੇ ਜੀਵਿਤ ਚੀਜ਼ਾਂ ਦੀ ਇੱਕ ਖਾਸੀਅਤ ਹੈ ਵਾਧਾ ਕਰਨਾ, ਜੇ ਉਹਨਾਂ ਨੂੰ ਸਹੀ ਮਾਹੌਲ ਮਿਲੇ, ਜਿਵੇਂ ਪਾਣੀ, ਧੁੱਪ।
ਹੂੰ
ਕੰਕਰ ਪੱਥਰ ਨਿਰਜੀਵ ਨੇ, ਉਹ ਆਪੇ ਨਹੀਂ ਵੱਧਦੇ। ਇਸ ਲਈ ਕਾਈ ਪਾਣੀ 'ਚ ਵੱਧ ਜਾਂਦੀ ਹੈ, ਪਰ ਕੰਕਰ ਉਵੇਂ ਹੀ ਰਹਿੰਦੇ ਨੇ। ਸੋ ਕਾਰਨ ਹੈ ਇੱਕ, ਕਾਈ ਵੱਧਦੀ ਹੈ, ਕੰਕਰ ਨਹੀਂ।
ਵਾਧਾ ਕਰਨਾ ਜੀਵਿਤ ਹੋਣ ਦੀ ਨਿਸ਼ਾਨੀ। ਸਤਾਈਵਾਂ ਸਵਾਲ। ਮਟਰ ਦੇ ਪੌਦੇ ਕਹਿੰਦੇ ਅਗਲੀ ਫਸਲ ਲਈ ਮਿੱਟੀ ਨੂੰ ਚੰਗਾ ਕਰ ਦਿੰਦੇ ਨੇ। ਕਿਹੜਾ ਤਰੀਕਾ ਤੇ ਕਿਹੜਾ ਸੂਖਮ ਜੀਵ ਕੰਮ ਕਰਦਾ ਹੈ?
ਇਹ ਫਿਰ ਉਹੀ ਨਾਈਟ੍ਰੋਜਨ ਸਥਿਰੀਕਰਨ ਵਾਲੀ ਗੱਲ ਆ ਗਈ। ਮਟਰ, ਛੋਲੇ, ਦਾਲਾਂ, ਇਹਨਾਂ ਨੂੰ ਫਲੀਦਾਰ ਪੌਦੇ ਕਹਿੰਦੇ ਨੇ। ਇਹਨਾਂ ਦੀਆਂ ਜੜ੍ਹਾਂ 'ਚ ਨਾ ਛੋਟੀਆਂ-ਛੋਟੀਆਂ ਗੰਢਾਂ ਹੁੰਦੀਆਂ ਨੇ। ਉਹਨਾਂ ਗੰਢਾਂ 'ਚ ਇੱਕ ਖਾਸ ਬੈਕਟੀਰੀਆ ਰਹਿੰਦਾ ਹੈ, ਰਾਈਜ਼ੋਬੀਅਮ।
ਰਾਈਜ਼ੋਬੀਅਮ, ਅੱਛਾ।
ਹਾਂਜੀ, ਇਹ ਬੈਕਟੀਰੀਆ ਹਵਾ ਦੀ ਨਾਈਟ੍ਰੋਜਨ ਨੂੰ ਪੌਦੇ ਲਈ ਵਰਤਣ ਲਾਇਕ ਬਣਾ ਦਿੰਦਾ ਹੈ। ਇਸ ਨਾਲ ਮਟਰ ਦੇ ਪੌਦੇ ਨੂੰ ਤਾਂ ਫਾਇਦਾ ਹੁੰਦਾ ਹੀ ਹੈ, ਨਾਲੇ ਮਿੱਟੀ 'ਚ ਵੀ ਨਾਈਟ੍ਰੋਜਨ ਵੱਧ ਜਾਂਦੀ ਹੈ, ਜੋ ਅਗਲੀ ਫਸਲ ਦੇ ਕੰਮ ਆਉਂਦੀ ਹੈ। ਸੋ ਤਰੀਕਾ ਹੋ ਗਿਆ ਨਾਈਟ੍ਰੋਜਨ ਸਥਿਰੀਕਰਨ ਤੇ ਜੀਵ ਹੋ ਗਿਆ ਰਾਈਜ਼ੋਬੀਅਮ।
ਤੀਜਾ ਜਵਾਬ ਤਿੰਨ ਸਹੀ ਹੈ।
ਤਾਂ ਰਾਈਜ਼ੋਬੀਅਮ ਵੀ ਕਿਸਾਨ ਦਾ ਦੋਸਤ ਹੋਇਆ, ਨੀਲੀ ਹਰੀਕਾਈ ਵਾਂਗ। ਅਠਾਈਵਾਂ ਸਵਾਲ ਟੀਕਾਕਰਨ ਬਾਰੇ। ਕਹਿੰਦੇ ਟੀਕਾ ਲਾਉਣ ਵੇਲੇ ਕਮਜ਼ੋਰ ਕੀਟਾਣੂ ਸਰੀਰ 'ਚ ਪਾਉਂਦੇ ਨੇ। ਇੱਥੇ ਕੀਟਾਣੂ ਦਾ ਕਿਹੜਾ ਗੁਣ ਵਰਤਿਆ ਜਾਂਦਾ ਹੈ?
ਟੀਕਾਕਰਨ ਦਾ ਮਕਸਦ ਹੁੰਦਾ ਸਰੀਰ ਦੇ ਇਮਿਊਨ ਸਿਸਟਮ ਨੂੰ ਤਿਆਰ ਕਰਨਾ। ਜਦੋਂ ਕਮਜ਼ੋਰ ਜਾਂ ਮਰੇ ਹੋਏ ਕੀਟਾਣੂ ਅੰਦਰ ਜਾਂਦੇ ਨੇ, ਉਹ ਬਿਮਾਰੀ ਤਾਂ ਨਹੀਂ ਕਰਦੇ, ਪਰ ਸਰੀਰ ਉਹਨਾਂ ਨੂੰ ਪਹਿਚਾਣ ਲੈਂਦਾ ਤੇ ਉਹਨਾਂ ਖਿਲਾਫ ਲੜਨ ਲਈ ਐਂਟੀਬਾਡੀਜ਼ ਬਣਾਉਣਾ ਸਿੱਖ ਲੈਂਦਾ। ਇਹ ਇਸ ਲਈ ਹੁੰਦਾ ਕਿਉਂਕਿ ਉਹ ਕਮਜ਼ੋਰ ਕੀਟਾਣੂ ਵੀ ਸਰੀਰ ਦੀ ਰੱਖਿਆ ਪ੍ਰਣਾਲੀ ਯਾਨੀ ਇਮਿਊਨਿਟੀ ਨੂੰ ਚਾਲੂ ਕਰ ਦਿੰਦੇ ਨੇ। ਉਹਨਾਂ 'ਚ ਇਹ ਸਮਰੱਥਾ ਹੁੰਦੀ ਹੈ।
ਅੱਛਾ।
ਸੋ ਦਿੱਤੇ ਵਿਕਲਪਾਂ 'ਚੋਂ ਪ੍ਰਜਨਨ ਅਤੇ ਰੋਗ ਰੋਧਕਤਾ ਨੂੰ ਚਾਲੂ ਕਰਨ ਦੀ ਸਮਰੱਥਾ ਸਭ ਤੋਂ ਨੇੜੇ ਦਾ ਜਵਾਬ ਹੈ, ਭਾਵੇਂ ਮੁੱਖ ਕੰਮ ਇਮਿਊਨ ਸਿਸਟਮ ਨੂੰ ਚਾਲੂ ਕਰਨਾ ਹੈ।
ਯਾਨੀ ਟੀਕਾ ਇੱਕ ਤਰ੍ਹਾਂ ਦੀ ਟ੍ਰੇਨਿੰਗ ਹੈ ਸਰੀਰ ਲਈ।
ਉਨੱਤੀਵਾਂ ਸਵਾਲ, ਵਾਪਸ ਵਾਇਰਸਾਂ ਤੇ। ਇਹਨਾਂ 'ਚ ਸੈੱਲ ਦੇ ਹਿੱਸੇ ਨਹੀਂ ਹੁੰਦੇ, ਪਰ ਜੈਨੇਟਿਕ ਮਟੀਰੀਅਲ ਹੁੰਦਾ। ਇਹਨਾਂ ਨੂੰ ਜੀਵਨ ਦੀ ਸੀਮਾ ਰੇਖਾ ਤੇ ਕਿਉਂ ਮੰਨਦੇ ਨੇ?
ਇਹ ਵਾਇਰਸਾਂ ਬਾਰੇ ਬੜੀ ਦਿਲਚਸਪ ਗੱਲ ਹੈ। ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਸੀ, ਵਾਇਰਸ ਸਿਰਫ ਕਿਸੇ ਜੀਵਿਤ ਸੈੱਲ ਦੇ ਅੰਦਰ ਜਾ ਕੇ ਹੀ ਜੀਵਿਤ ਚੀਜ਼ਾਂ ਵਾਲਾ ਕੰਮ ਕਰਦੇ ਨੇ, ਮਤਲਬ ਆਪਣੀ ਗਿਣਤੀ ਵਧਾਉਂਦੇ ਨੇ। ਸੈੱਲ ਤੋਂ ਬਾਹਰ ਉਹ ਬਸ ਨਿਰਜੀਵ ਕਣਾਂ ਵਾਂਗ ਹੁੰਦੇ ਨੇ, ਨਾ ਸਾਹ ਲੈਂਦੇ, ਨਾ ਵੱਧਦੇ, ਨਾ ਕੁਝ ਹੋਰ।
ਹੂੰ ਕਿਉਂਕਿ ਉਹ ਜੀਵਿਤ ਤੇ ਨਿਰਜੀਵ ਦੋਵਾਂ ਦੇ ਗੁਣ ਦਿਖਾਉਂਦੇ ਨੇ, ਅੰਦਰ ਜੀਵਿਤ, ਬਾਹਰ ਨਿਰਜੀਵ, ਇਸ ਲਈ ਉਹਨਾਂ ਨੂੰ ਜੀਵਨ ਦੀ ਬਾਰਡਰ ਲਾਈਨ ਤੇ ਕਿਹਾ ਜਾਂਦਾ। ਸੋ ਤੀਜਾ ਕਾਰਨ ਤਿੰਨ ਸਹੀ ਹੈ।
ਜੀਵਿਤ ਤੇ ਨਿਰਜੀਵ ਦੇ ਵਿਚਕਾਰ, ਸੱਚੀ ਅਜੀਬ ਨੇ ਵਾਇਰਸ। ਤੇ ਆਖਰੀ ਤੀਹਵਾਂ ਸਵਾਲ, ਇੱਕ ਰੋਬੋਟ ਹੈ, ਉਹ ਹਿੱਲ ਸਕਦਾ ਹੈ, ਰਿਐਕਟ ਕਰ ਸਕਦਾ ਹੈ, ਪਰ ਨਾ ਉਹ ਵੱਧਦਾ ਹੈ, ਨਾ ਹੀ ਪ੍ਰਜਨਨ ਕਰ ਸਕਦਾ ਹੈ। ਇਹ ਨਿਰਜੀਵ ਕਿਉਂ ਹੈ?
ਦੇਖੋ, ਰੋਬੋਟ ਭਾਵੇਂ ਕਿੰਨਾ ਵੀ ਐਡਵਾਂਸ ਹੋਵੇ, ਉਹ ਕੁਝ ਕੰਮ ਕਰ ਸਕਦਾ ਜਿਹੜੇ ਜੀਵਿਤ ਲੱਗਣ, ਜਿਵੇਂ ਹਿੱਲਣਾ ਜੁਲਣਾ, ਪਰ ਜੀਵਿਤ ਹੋਣ ਦੀਆਂ ਕੁਝ ਬੇਸਿਕ ਖਾਸੀਅਤਾਂ ਹੁੰਦੀਆਂ ਨੇ ਜਿਹੜੀਆਂ ਸਾਰੇ ਜੀਵਾਂ 'ਚ ਹੁੰਦੀਆਂ ਨੇ, ਜਿਵੇਂ ਸੈੱਲ ਤੋਂ ਬਣੇ ਹੋਣਾ, ਖਾਣਾ ਪੀਣਾ, ਸਾਹ ਲੈਣਾ, ਵਾਧਾ ਕਰਨਾ ਤੇ ਆਪਣੇ ਵਰਗੇ ਹੋਰ ਪੈਦਾ ਕਰਨਾ, ਯਾਨੀ ਪ੍ਰਜਨਨ।
ਹਾਂਜੀ।
ਰੋਬੋਟ ਇਹਨਾਂ 'ਚੋਂ ਕਈ ਗੁਣ ਨਹੀਂ ਦਿਖਾਉਂਦੇ, ਖਾਸ ਕਰਕੇ ਵਾਧਾ ਤੇ ਪ੍ਰਜਨਨ। ਉਹ ਆਪੇ ਨਹੀਂ ਵਧਦੇ, ਨਾ ਹੀ ਆਪਣੇ ਵਰਗੇ ਹੋਰ ਬਣਾ ਸਕਦੇ ਨੇ। ਇਸ ਲਈ ਇਹਨਾਂ ਜ਼ਰੂਰੀ ਜੀਵਨ ਕਿਰਿਆਵਾਂ ਦੀ ਘਾਟ ਕਰਕੇ ਉਹ ਨਿਰਜੀਵ ਨੇ। ਸੋ ਪਹਿਲਾ ਕਾਰਨ ਇੱਕ ਸਹੀ ਹੈ, ਇਸ ਵਿੱਚ ਵਾਧਾ ਅਤੇ ਪ੍ਰਜਨਨ ਦੀ ਘਾਟ ਹੈ।
ਲਓ ਜੀ, ਇਸ ਤਰ੍ਹਾਂ ਆਪਾਂ ਸਾਰੇ ਤੀਹ ਸਵਾਲ ਇਸ ਅਸਾਈਨਮੈਂਟ ਦੇ ਕਰ ਲਏ। ਉਮੀਦ ਹੈ ਕਿ ਹਰ ਸਵਾਲ ਦਾ ਜਵਾਬ ਤੇ ਉਹ ਕਿਉਂ ਸਹੀ ਹੈ, ਇਹ ਗੱਲ ਕਲੀਅਰ ਹੋ ਗਈ ਹੋਵੇਗੀ।
ਬਿਲਕੁਲ। ਇਹਨਾਂ ਸਵਾਲਾਂ ਰਾਹੀਂ ਆਪਾਂ ਦੇਖਿਆ ਕਿ ਸੂਖਮ ਜੀਵ ਕਿਵੇਂ ਸਾਡੇ ਆਲੇ-ਦੁਆਲੇ ਨੇ। ਕੁਝ ਬਿਮਾਰੀਆਂ ਦਿੰਦੇ ਨੇ, ਪਰ ਬਹੁਤ ਸਾਰੇ ਸਾਡੇ ਲਈ ਫਾਇਦੇਮੰਦ ਵੀ ਨੇ। ਦਹੀਂ, ਬ੍ਰੈਡ, ਦਵਾਈਆਂ, ਖੇਤੀ, ਹਰ ਪਾਸੇ ਇਹਨਾਂ ਦਾ ਰੋਲ ਹੈ। ਤੇ ਨਾਲੇ ਜੀਵਿਤ ਤੇ ਨਿਰਜੀਵ ਦਾ ਫਰਕ ਵੀ ਸਮਝਿਆ। ਇਹ ਸਾਰੀ ਜਾਣਕਾਰੀ ਬਹੁਤ ਕੰਮ ਦੀ ਹੈ।
ਇੱਕ ਗੱਲ ਸੋਚਣ ਵਾਲੀ ਹੈ ਕਿ ਆਪਾਂ ਰੋਜ਼ ਕਿੰਨੀਆਂ ਚੀਜ਼ਾਂ ਵਰਤਦੇ ਹਾਂ ਜਿਹੜੀਆਂ ਇਹਨਾਂ ਛੋਟੇ-ਛੋਟੇ ਜੀਵਾਂ ਦੀ ਮਿਹਰਬਾਨੀ ਨਾਲ ਬਣਦੀਆਂ ਨੇ।
ਬਹੁਤ ਵਧੀਆ ਸਵਾਲ ਛੱਡਿਆ ਤੁਸੀਂ ਸੋਚਣ ਲਈ। ਤੇ ਹਾਂਜੀ, ਜੇ ਤੁਹਾਨੂੰ ਸਾਰਿਆਂ ਨੂੰ ਇਹ ਜਾਣਕਾਰੀ, ਇਹ ਗੱਲਬਾਤ ਵਧੀਆ ਲੱਗੀ ਹੋਵੇ, ਤਾਂ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਵੀ ਕਰ ਦਿਓ।
ਹਾਂਜੀ, ਕਿਉਂਕਿ ਅਸੀਂ ਅਜਿਹੀਆਂ ਹੋਰ ਵੀ ਜਾਣਕਾਰੀ ਵਾਲੀਆਂ ਵੀਡੀਓਜ਼ ਲੈ ਕੇ ਆਉਂਦੇ ਰਹਾਂਗੇ।
ਬਿਲਕੁਲ। ਤਾਂ ਅਗਲੀ ਵਾਰ ਫਿਰ ਮਿਲਾਂਗੇ ਕਿਸੇ ਨਵੇਂ ਵਿਸ਼ੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।